ਦਿਨ ਡੈਥ ਹੋਈ ਏ। ਹੁਣ ਡਰ ਤਾਂ ਸਭ ਨੂੰ ਲੱਗਦਾ ਜੀ ਇੱਕ ਵਾਰੀ, ਡੈਥ ਫਾਹ ਲੈ ਲਿਆ ਸੀ।
ਡੈਥ ਕਿਵੇਂ ਹੋਈ ਸੀ? ਅੱਛਾ।
ਫਾਹ ਲੈ ਲਿਆ ਸੀ। ਜਿਸ ਦਿਨ ਇਹ ਕੰਮ ਹੋਇਆ ਉਸ ਦਿਨ ਸਵੇਰੇ ਕਲੇਸ਼ ਹੋਇਆ ਜੀ। ਕਲੇਸ਼ ਹੋਇਆ, ਮੰਮੀ ਤੇ ਡੈਡੀ ਭੂਆ ਦੇ ਮੁੰਡੇ ਦਾ ਨਾ ਮੰਗਣਾ ਸੀ, ਉੱਥੇ ਗਏ ਸੀ ਪੁਲਿਸ ਲਾਈਨ, ਤੇ ਭਰਾ ਡੰਗਰਾਂ 'ਚ ਸੀ ਤੇ ਮੈਂ ਚਾਚੇ ਘਰੇ, ਪਿੰਡ ਦੇ ਵਿੱਚ ਹੀ ਆ, ਮੈਂ ਚਾਚੇ ਘਰੇ ਸੀਗਾ, ਉਹਨਾਂ ਨਾਲ ਕੰਮ ਕਰਵਾ ਰਿਹਾ ਸੀ। ਤੇ ਮੈਂ ਤਾਂ ਉਵੇਂ ਹੀ ਡਰ ਲੱਗਦਾ ਸੀ ਕਿਉਂਕਿ ਮੇਰੇ ਤੇ ਐਲੀਗੇਸ਼ਨ ਇਦਾਂ ਦੇ ਲੱਗੇ ਹੋਏ ਸਨ, ਤੇ ਮੈਂ ਡਰਦਾ ਸਗੋਂ ਨਹੀਂ ਸੀ ਘਰ ਰਹਿੰਦਾ।
ਹੂੰ ਹੂੰ
ਤੇ 3 ਕੁ ਵਜੇ ਦਾ ਟਾਈਮ, 2:30-3 ਦਾ ਮੇਬੀ, ਮੈਨੂੰ ਪ੍ਰੋਪਰ ਯਾਦ ਨਹੀਂ ਹੈਗਾ। ਮੈਂ ਘਰ ਗਿਆ, ਘਰ ਜਾ ਕੇ ਮੈਂ ਨਾ ਰੋਟੀ ਖਾਣ ਗਿਆ। ਰੋਟੀ ਖਾਂਦੇ ਜਦੋਂ ਮੈਂ ਖਾਣ ਲੱਗਾ ਤਾਂ ਰੋਟੀਆਂ ਨਹੀਂ ਸਨ, ਘੱਟ ਸਨ, ਤੇ ਮੈਂ ਮੰਮੀ ਨੂੰ ਫੋਨ ਕੀਤਾ। ਮੰਮੀ ਨੂੰ ਫੋਨ ਕੀਤਾ ਜੀ ਵੀ ਰੋਟੀਆਂ ਨਹੀਂ ਹੈਗੀਆਂ। ਉਹ ਉੱਪਰ ਕਿਤੇ ਬੈਠੀ ਸੁਣਦੀ ਵੀ ਪਈ ਸੀ ਭਾਬੀ। ਉਹਨੇ ਰੋਟੀਆਂ ਰੱਖ ਕੇ ਗਈ ਨੀਚੇ। ਚਲੋ ਮੈਂ ਰੋਟੀਆਂ ਖਾਧੀਆਂ, ਮੈਂ ਫੇਰ ਚਾਚੇ ਘਰੇ ਤੁਰ ਗਿਆ। ਤੇ ਜਦੋਂ ਗਿਆ ਵਾਂ ਤਾਂ ਮੰਮੀ ਡੈਡੀ ਕਿਤੇ ਪਿੱਛੋਂ ਆਏ ਨੇ, ਤੇ ਮੰਮੀ ਡੈਡੀ ਆਏ, ਆ ਕੇ ਉੱਪਰ ਡੱਬਾ ਲੈ ਕੇ ਗਏ ਨੇ ਮਠਿਆਈ ਦਾ। ਦਰਵਾਜ਼ਾ ਖੜਕਾਇਆ, ਦਵਿੰਦਰ ਦਰਵਾਜ਼ਾ ਖੋਲ੍ਹੋ। ਨਹੀਂ ਖੋਲ੍ਹਿਆ ਦਵਿੰਦਰ ਨੇ। ਤੇ ਜਦੋਂ ਫਰੰਟ ਤੋਂ ਆ ਕੇ ਦੇਖਿਆ, ਪਰਦਾ ਸਾਈਡ ਕੀਤਾ ਤੇ ਦੇਖਿਆ ਲਟਕ ਰਹੀ ਸੀ।
ਅੱਛਾ ਜੀ।
ਹਾਂਜੀ।
ਤੇ ਵੀਰੇ ਫਿਰ ਜਦੋਂ ਤੁਸੀਂ ਜੇਲ੍ਹ ਚਲੇ ਜਾਂਦੇ ਹੋ ਹਨਾ, ਤੁਹਾਡੇ ਉੱਤੇ ਐਲੀਗੇਸ਼ਨ ਲੱਗ ਜਾਂਦੇ ਨੇ ਹਨਾ, ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਜਿਹੜਾ ਤੁਹਾਡਾ ਜੀਵਨ ਸੀ, ਆਪਾਂ ਆਫ the camera ਗੱਲ ਕਰ ਰਹੇ ਸੀਗੇ, ਤੁਸੀਂ ਕਿਹਾ ਵੀ ਮੈਂ ਉੱਥੇ ਵੀ ਇੰਨਾ ਜ਼ਿਆਦਾ ਉਹ ਹੋ ਗਿਆ, ਡਿਪਰੈਸ਼ਨ 'ਚ ਚਲਿਆ ਗਿਆ ਹਨਾ, ਨਸ਼ੇ ਕਰਨ ਚਲੇ ਲੱਗ ਗਏ ਤੁਸੀਂ। ਜੇਲ੍ਹ ਦੇ ਵਿੱਚ ਨਸ਼ਾ ਕਿੱਥੋਂ ਆਉਂਦਾ ਸੀਗਾ? ਜੇਲ੍ਹ 'ਚ ਤੁਹਾਨੂੰ ਮਿਲਦਾ ਸੀ ਨਸ਼ਾ?
ਜੇਲ੍ਹ ਦੇ ਵਿੱਚ ਤਾਂ ਜੀ ਇੱਕ ਤਾਂ ਦੇਖੋ ਨਸ਼ੇੜੀ ਬੰਦਾ ਬਾਹਰੋਂ ਜਾਂਦਾ, ਜਿਹੜਾ ਬਾਹਰੋਂ ਹੀ ਨਸ਼ਾ ਕਰਦਾ।
ਪਰ ਤੁਸੀਂ ਤਾਂ ਕਹਿ ਰਹੇ ਹੋ ਨਾ ਵੀ ਮੈਂ ਜੇਲ੍ਹ 'ਚ ਜਾ ਕੇ ਨਸ਼ਾ ਕਰਨ
ਹਾਂਜੀ, ਮੈਂ ਤੁਹਾਨੂੰ ਦੱਸਦਾ। ਜੇਲ੍ਹ ਦੇ ਵਿੱਚ ਦੋ ਤਰ੍ਹਾਂ ਨਾਲ ਬੰਦਾ ਨਸ਼ਾ ਕਰਦਾ। ਇੱਕ ਤਾਂ ਬੰਦਾ ਜਾਂਦਾ ਜਿਹੜਾ ਬਾਹਰੋਂ ਨਸ਼ੇੜੀ ਹੁੰਦਾ, ਉਹਦਾ ਅੰਦਰ ਯੂਰਿਨ ਟੈਸਟ ਹੁੰਦਾ, ਉਹਦੇ ਅਕੋਰਡਿੰਗ ਇੱਕ ਨਾ ਗੋਲੀ ਹੁੰਦੀ ਆ, ਸਾਲਟ ਦਾ ਬੁਪਰੋਨੋਰਫਿਨ ਆ, ਉਹ ਮਤਲਬ ਜਿਹੜਾ ਬੰਦੇ ਨੂੰ ਤੋੜ ਲੱਗਦੀ ਹੈ ਨਾ, ਉਹਦੇ ਵਾਸਤੇ ਹੁੰਦੀ ਆ।
ਜਿਹਨੂੰ ਕਹਿੰਦੇ ਜੀਭ ਦੇ ਥੱਲੇ ਰੱਖ
ਹਾਂ, ਜੀਭ ਵਾਲੀ ਗੋਲੀ, ਜੀਭ ਵਾਲੀ ਗੋਲੀ ਉਹ ਦਿੰਦੇ ਆ। ਤੇ ਅੰਦਰ ਫਿਰ ਜਦੋਂ ਮੈਂ ਗਿਆ ਵਾਂ, ਅੰਦਰ ਹਰੇਕ ਤਰ੍ਹਾਂ ਦੇ ਬੰਦੇ ਨੇ, ਨਸ਼ੇੜੀ ਵੀ ਹੈਗੇ ਆ, ਨੋਰਮਲ ਵੀ ਹੈਗੇ, ਹਰੇਕ ਤਰ੍ਹਾਂ ਦੇ ਹੈਗੇ ਆ। ਉਹ ਨਾ ਜਿਹੜੇ ਖਾ ਪੀ ਲੈਂਦੇ ਆ ਨਾ, ਦਿਲ ਜਿਹਾ ਲੱਗਾ ਰਹਿੰਦਾ ਸੀ ਉਹਨਾਂ ਦਾ, ਉਹਨਾਂ ਨਾਲ ਵੇਖ ਕੇ ਮੇਰੇ ਦਿਲ ਘਟਦਾ ਸੀ।
ਅੱਛਾ।
ਮੇਰਾ ਦਿਲ ਨਹੀਂ ਲੱਗਦਾ ਕਿਉਂਕਿ ਮੈਂ ਇੱਥੇ 7 ਦਿਨ ਤਾਂ ਮੇਰੇ ਹਵਾਲਾਤ 'ਚ ਗੁਜ਼ਰੇ।
ਅੱਛਾ।
ਸਦਰ ਥਾਣੇ ਦੇ ਵਿੱਚ। ਉਸ ਤੋਂ ਬਾਅਦ ਲੈ ਕੇ ਗਏ ਮੈਨੂੰ ਬਰਨਾਲੇ ਜੇਲ੍ਹ। ਬਰਨਾਲੇ ਜੇਲ੍ਹ ਤੋਂ ਬਾਅਦ ਮੈਨੂੰ ਸ਼ਿਫਟ ਕੀਤਾ ਬਠਿੰਡੇ ਜੇਲ੍ਹ 'ਚ। 12-13 ਮਹੀਨੇ ਮੈਨੂੰ ਲੱਗਦਾ ਉੱਥੇ ਲੱਗੇ ਮੇਰੇ ਬਠਿੰਡੇ। ਉਸ ਤੋਂ ਬਾਅਦ ਮੈਂ 2-3 ਮਹੀਨੇ ਇੱਥੇ ਲੱਗੇ ਆ ਪਟਿਆਲਾ ਜੇਲ੍ਹ ਦੇ ਵਿੱਚ। ਉਹ ਲੱਗਦੇ ਆ ਉੱਥੇ ਜੀਭ ਵਾਲੀਆਂ ਗੋਲੀਆਂ ਮਿਲਦੀਆਂ, ਕਿਸੇ ਨੂੰ 2 ਲੱਗ ਜਾਂਦੀਆਂ ਨੇ, ਕਿਸੇ ਦੀ ਇੱਕ ਹੁੰਦੀ ਹੈ, ਕਿਸੇ ਦੀ 1.5 ਲੱਗ ਜਾਂਦੀ ਹੈ। ਉਹ ਸਰੀਰ ਦੇ ਹਿਸਾਬ ਨਾਲ ਆਪੇ ਹੀ ਲਾ ਲੂ ਦਿੰਦੇ ਆ। ਤੇ ਬਾਕੀ ਜਿਹੜਾ ਕਈ ਤਰਲੇ ਮਿੰਨਤ ਕਰ ਲੈਂਦੇ ਆ, ਉਹਦੀ ਲਾ ਦਿੰਦੇ ਆ, ਪ੍ਰੋਪਰ ਹੀ ਲਾ ਦਿੰਦੇ ਆ ਵੀ ਜਿੰਨੀ ਮੰਗਦਾ ਹਨਾ।
ਅਤੇ ਮੇਰੇ ਨਾਲ ਐਂ ਹੋਇਆ ਵੀ ਮੈਨੂੰ ਜਿਹੜੇ ਬੰਦੇ ਆਉਂਦੇ ਸਨ ਉੱਥੇ ਜੀਭ ਦੇ ਥੱਲੇ ਪਾਉਂਦੇ ਆ।
ਅੱਛਾ।
ਕੁੱਟ ਕੇ, ਕਿਉਂਕਿ ਜੀ ਉੱਥੇ ਸਿਸਟਮ ਇੱਦਾਂ ਨਾ, ਜਿਹੜੇ ਬੰਦੇ ਦੇ ਕੋਲ ਨਾ ਗੁਜ਼ਾਰੇ ਵਾਸਤੇ ਸਿਸਟਮ ਨਹੀਂ ਹੈ ਅੰਦਰ, ਘਰੋਂ ਕੋਈ ਪੈਸੇ ਨਹੀਂ ਪਾ ਸਕਦਾ, ਤਾਂ ਉਹ ਬੰਦਾ ਕੀ ਕਰਦਾ, ਗੋਲੀ ਜੀਭ ਦੇ ਉੱਤੇ ਜਿਹੜੀ ਪਾਉਂਦੇ ਆ, ਉਹ ਥੱਲੋਂ ਕੱਢ ਲੈਂਦੇ ਆ, ਗੋਲੀ ਸੁਕਾ ਕੇ ਵੇਚ ਦਿੰਦੇ ਆ।
ਅੱਛਾ।
ਗਿੱਲੀ ਗੋਲੀ ਨੂੰ, ਭਾਵੇਂ ਥੁੱਕ ਵੀ ਲੱਗਾ ਹੁੰਦਾ ਉਹਨੂੰ, ਉਹਨੂੰ ਕੱਢ ਲੈਂਦੇ ਆ ਅਤੇ ਕੱਢ ਕੇ ਸੁਕਾ ਕੇ ਆਪਣਾ ਗੁਜ਼ਾਰਾ ਚਲਾਈ ਜਾਂਦੇ ਆ।
ਹੂੰ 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 ਅੱਛਾ, ਮਤਲਬ ਦੂਜੇ ਲੋਕਾਂ ਨੂੰ ਵੇਚ ਦਿੰਦੇ ਉਹ?
ਹਾਂਜੀ, ਹਾਲਾਂਕਿ ਉਹ ਬੰਦੇ ਗੋਲੀ ਖਾਂਦੇ ਵੀ ਨਹੀਂ ਹੈਗੇ। ਅਤੇ ਇੱਦਾਂ ਹੀ ਮੈਂ ਵੀ ਜਿਹੜੀਆਂ ਸੀ ਗੋਲੀਆਂ ਮੈਂ ਖਰੀਦਣ ਵੀ ਲੱਗ ਗਿਆ ਅਤੇ ਮੈਂ ਕਰਵਾ ਕੇ ਨਾ, ਜਿਵੇਂ ਹੁਣ ਬੰਦੇ ਜਿਹੜੇ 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 ਲਾਉਂਦੇ ਹਨ ਗੋਲੀ ਖਾਂਦੇ ਸਨ, ਮੈਨੂੰ ਥੋੜ੍ਹੀ ਥੋੜ੍ਹੀ ਕਰਕੇ ਪਹਿਲਾਂ ਉਹਨਾਂ ਤੋਂ ਮਿਲਣ ਲੱਗ ਗਈ, ਮਤਲਬ ਕਿ ਮੈਂ ਉਹਨਾਂ ਤੋਂ ਲੈ ਲਈ, ਯੂਜ਼ ਕਰਕੇ ਦੇਖੀ, ਆਨੰਦ ਜਿਹਾ ਆਉਣ ਲੱਗ ਪਿਆ, ਕਹਿਣ ਲੱਗ ਪਿਆ ਆਪਾਂ ਨੀ ਵੀ ਜਿਵੇਂ ਨਸ਼ੇੜੀ ਨਹੀਂ ਕਹਿੰਦੇ ਆਨੰਦ ਆ ਰਿਹਾ, ਸਵਾਦ ਜਿਹਾ ਆ ਗਿਆ ਵੀ ਚੱਲ ਦਿਲ ਜਿਹਾ ਲੱਗਣ ਲੱਗ ਗਿਆ।
ਹਾਂ ਹਾਂ ਹਾਂ। ਅੱਛਾ, ਠੀਕ ਹੈ। ਹਾਂ
ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਬਲੱਡ, ਸੋਰੀ ਬਲੱਡ ਕਹਿੰਦਾ, ਯੂਰਨ ਟੈਸਟ ਕਰਵਾ ਕੇ ਮੈਂ ਆਪਣੀ ਵੀ ਲਵਾ ਲਈ।
ਹਾਂ। ਅੱਛਾ।
ਉਹ ਵੀ ਮੈਨੂੰ ਮਿਲਦੀ ਸੀ ਅਤੇ ਜਿਹੜੀ ਆਧਾਰ ਕਾਰਡ ਵਗੈਰਾ ਦੀ ਲੈ ਕੇ ਉੱਥੇ ਅੰਦਰ ਲਾਉਂਦੇ ਆ।
ਉਹ ਕਿਵੇਂ ਲਾਉਂਦੇ ਆ ਵੀ ਮਤਲਬ ਜਿਹੜਾ ਬੰਦਾ ਨਸ਼ਾ ਕਰਦਾ ਹੁੰਦਾ ਉਹਦੇ ਵਾਸਤੇ ਲਾਉਂਦੇ ਆ ਕਿ ਵੀ ਮਤਲਬ ਕਿਸੇ ਨੂੰ ਵੀ ਦੇ ਦਿੰਦੇ ਨੇ ਉਹ?
ਜੀ ਜੀ ਜੀ। ਨਹੀਂ, ਐ ਨਹੀਂ ਵੀ ਹਰੇਕ ਦੀ ਨਹੀਂ ਲੱਗਦੀ ਹੈਗੀ।
ਹਾਂ ਹਾਂ ਹਾਂ।
ਜਿਹੜੇ ਬੰਦੇ ਦੇ ਯੂਰਿਨ ਦੇ ਵਿੱਚ, ਮਤਲਬ ਸੈਂਪਲ ਦੇ ਵਿੱਚ ਆਏਗਾ ਨਾ ਨਸ਼ਾ, ਉਹਦੀ ਲੱਗਦੀ ਹੁੰਦੀ ਆ।
ਹੂੰ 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 ਹੂੰ। ਅੱਛਾ।
ਅਤੇ ਮੇਰੀ ਉਹ ਮੈਂ ਲੱਗ ਗਈ, ਕਿਉਂਕਿ ਮੈਂ ਕਾਫੀ ਦਿਨ ਮੈਂ ਖਾਂਦਾ ਰਿਹਾ ਸੀ ਮੰਗ ਮੰਗ ਕੇ, ਜਿਹੜੇ ਮਤਲਬ ਬੰਦੇ ਅੰਦਰ ਲੈ ਕੇ ਆਉਂਦੇ ਹੁੰਦੇ ਹਨ।
ਠੀਕ ਹੈ। ਹੂੰ
ਅਤੇ ਕਈਆਂ ਸਿਸਟਮ ਐ ਸੀ, ਸਾਬਤ ਹੀ ਲੈ ਆਉਂਦੇ ਹੁੰਦੇ ਸਨ, ਮਤਲਬ ਚੂਰ ਹੋਈ ਹੁੰਦੀ ਸੀ ਬਟ ਸਾਬਤ ਉਹ ਪੁੜੀ ਜਿਹੀ ਫੜ ਕੇ ਲੈ ਆਉਂਦੇ ਹੁੰਦੇ ਹਨ। ਅਤੇ ਕਈ ਜੀਭ ਦੇ ਉੱਤੇ ਰੱਖ ਕੇ ਕੱਢ ਕੇ ਲੈ ਕੇ ਆਉਂਦੇ ਹੁੰਦੇ ਹਨ। ਜਿਹੜੇ ਸਾਬਤ ਲੈ ਕੇ ਆਉਂਦੇ ਨੇ, ਮੈਂ ਉਹ ਤੋਂ ਖਾ ਲੈਂਦਾ ਸੀ। ਅਤੇ ਉਹ ਜਦੋਂ ਮੇਰੇ ਅੰਦਰ ਸਰੀਰ ਦੇ ਗਈ ਅਤੇ ਮੇਰੇ ਯੂਰੀਨ ਦੇ ਵਿੱਚ ਵੀ ਆ ਗਈ ਅਤੇ ਮੇਰੀ ਗੋਲੀ ਵੀ ਲੱਗ ਗਈ ਜੀ ਉੱਥੋਂ।
ਹੂੰ
ਉਸ ਤੋਂ ਬਾਅਦ ਇੱਕ ਜੀ ਜਦੋਂ ਨਹੀਂ ਸੀ ਕਰਦੀ ਹੈਗੀ, ਮਤਲਬ ਕਰਦੀ ਤਾਂ ਹੈਗੀ ਆ ਕਿਉਂਕਿ ਸਾਲਟ ਬਹੁਤ ਤੇਜ਼ ਆ।
ਹੂੰ
ਇੱਕ ਦੇ ਨਾਲ ਮੈਨੂੰ ਐ ਸੀ ਵੀ ਹੋਰ ਹੋ ਜੇ, ਮੈਂ ਦੋ, ਦੋ ਤੋਂ ਤਿੰਨ, ਚਾਰ
ਹੂੰ। ਅੱਛਾ,
ਖਾਣ ਲੱਗ ਗਿਆ। ਇਹ ਵੀ ਇੱਕ ਟਾਈਮ 'ਤੇ ਤਿੰਨ ਚਾਰ ਟਾਈਮ ਟਾਈਮ 'ਤੇ ਖਾਣ ਲੱਗ ਖਾ ਲੈਂਦੀ ਸੀ।
ਦਿਨ ਦੇ ਵਿੱਚ ਤੁਸੀਂ ਚਾਰ ਗੋਲੀਆਂ ਖਾਣ ਲੱਗ ਗਏ?
ਹਾਂਜੀ, ਮੈਂ ਸ਼ਾਮ ਸ਼ਾਮ ਤੱਕ ਵੀ ਖਾਈ ਜਾਂਦਾ ਹੁੰਦਾ ਸੀ। ਜਦੋਂ ਮਾੜਾ ਜਿਹੀਆਂ ਅੱਖਾਂ ਕਿਤੇ ਖੁੱਲ੍ਹਣ ਲੱਗ ਪੈਂਦੀਆਂ ਹੁੰਦੀਆਂ ਨਾ ਵੀ ਮਤਲਬ ਰਿਐਲਿਟੀ ਦੇ ਵਿੱਚ ਆਉਣ ਲੱਗ ਪੈਂਦਾ ਬੰਦੇ ਦਾ ਸਰੀਰ, ਫੇਰ ਮੈਂ ਦੁਬਾਰਾ ਖਾ ਲੈਣੀ ਕਰਨੀ ਉਨੀ ਕੁ ਵੀ ਸੈੱਟ ਰਵੇ ਕੰਮ।
ਹਾਂ।